ہاں جی دوستو، اج اسیں 1994 وچ پڑھن والے سارے دوست متر اکٹھے ہوئے آں تے انجوائے کر رہے آں۔ کچھ رہ گئے متر، کسے نوں ضروری کم سیگا، کسے دا کوئی بیمار سی، کوئی کتے گیا ہویا سی، اس طرح۔ ایہہ اپنے بھائی کی نام جی؟
بلونت سنگھ۔
بلونت سنگھ کھیڑی گوڑیاں توں۔ بابا بوٹا سنگھ جی ساڈے مین جیہڑے اج دی پارٹی دے اوہ نیں، چیف گیسٹ کہہ لو۔ تے ایہہ پلوندر سنگھ فوجی صاحب، ایہہ پہلی واری آئے نیں اپنے نال، مطلب جدوں توں اکٹھے ہوئے آں، نہیں مطلب جدوں توں وچھڑے ساں۔ تے ایہہ کرپال سنگھ آن ਡਿਊਟੀ نیں جیہڑے ہن۔ تے ہاں، ایہہ اپنے ملکیت سنگھ ڈیری فارم دا کم کردے نیں، ایہہ وی فوج چوں ریٹائر ہو کے آئے نیں۔ تے ایہہ ہردیو سنگھ۔ ہاں جی۔
تھوڑا لگ گیا۔
ایہہ وچ وڑنا اے؟ ہاں۔ ایہہ ہردیو سنگھ، ایہہ وی فوج چوں ریٹائر ہو کے آئے نیں تے اج مینوں لگدا کریم زیادہ ای لہائے نیں۔ <laughs> ਤੇ ਤਰਨ ਮਿੱਤਲ ਐਡਵੋਕੇਟ ਸਾਹਿਬ ਦਲਹਾਨ ਪਿੰਡ ਤੋਂ, ਸਾਡੇ ਮਾਸਟਰ ਜੀ ਜਿਹੜੇ ਸ਼ੁਰੂ ਤੋਂ ਸਾਡੇ ਗੁਰੂ ਸੀ ਬਚਪਨ ਦੇ, ਜਿਨ੍ਹਾਂ ਤੋਂ ਅਸੀਂ ਊੜਾ ਐੜਾ ਸਿੱਖਿਆ, ਉਹਨਾਂ ਦੇ ਬੇਟੇ ਨੇ। ਹਾਏ ਹੈਲੋ ਕਰੋ ਬਾਈ।
ਹੈਲੋ।
ਹਾਂ, ਜ਼ਿਆਦਾ ਨਹੀਂ। ਇਹ ਅੰਗਰੇਜ਼ ਸਿੰਘ ਹੈ, ਹਰੀ ਫਾਰਮ ਰੱਖੜੇ ਕੋਲੇ, ਮਿੱਲ ਕੋਲੇ, ਕਲਾਸ ਫੈਲੋ ਵੀ ਸਾਡੇ ਨੇ। ਤੇ ਤੁਸੀਂ ਜੀ? ਇਹ ਨਰਿੰਦਰ ਸਿੰਘ ਸ਼ਾਹਪੁਰ ਤੋਂ, ਇਹ ਵੀ ਸਾਡਾ ਕਲਾਸ ਫੈਲੋ ਹੈ। ਇਹ ਸਤਪਾਲ ਸਿੰਘ ਖੇੜੀ ਮੁਸਲਮਾਨੀ ਤੋਂ। ਤੇ ਮੈਂ ਆਪਣੀ ਫੋਟੋ ਬਣਾਵਾਂ ਕਿ ਨਾ ਬਣਾਵਾਂ, ਮੈਨੂੰ ਦੱਸ ਦਿਓ, ਛੱਡੋ ਪਰੇ ਵੈਸੇ ਤਾਂ। ਤੇ ਆਹ ਦੇਖੋ ਇੱਕ ਵਾਰੀ ਸਾਰੇ ਨੇ ਮੇਰੇ ਮਿੱਤਰ ਯਾਰ। ਤੇ ਇਹ ਹੁਣ ਮੈਨੂੰ ਕਹਿ ਰਹੇ ਨੇ ਵੀ ਸ਼ਾਬਾਸ਼ ਤੇਰੇ, ਵੈਸੇ ਮੈਂ ਇਹੋ ਜਿਹਾ ਕੋਈ ਕੰਮ ਤਾਂ ਕਰਿਆ ਨਹੀਂ ਜਿਹੜਾ ਮੈਨੂੰ ਸ਼ਾਬਾਸ਼ ਦੇ ਰਹੇ ਨੇ।
ਰੋਕਦੇ ਫਿਰ ਉੱਥੇ ਨਾ ਕਿਸੇ ਬੰਦਾ ਨੂੰ।
ਜਿੱਥੇ ਨੂੰ ਫ੍ਰੀ ਹੋਵੇ।
ਇਹਨਾਂ ਦੇ ਸਾਰੇ ਫ੍ਰੀ ਨੇ।
ਹੈਲੋ, ਹੈਲੋ ਵੀਰੇ, ਤੂੰ ਵੀ ਆ ਜਾ ਸਾਹਮਣੇ, ਸੰਗਦਾ ਕਿਉਂ ਐ?
ਅੱਜ ਕੱਲ੍ਹ ਫ੍ਰੀ ਨਹੀਂ ਗਾ ਇਹਨੂੰ।
ਨਹੀਂ, ਨਹੀਂ।
ਨਾ।
ਕੀ ਮੈਨੂੰ ਨਹੀਂ ਫ੍ਰੀ?
ਕੁਛ ਨਹੀਂ।
ਢਾਬਾ।
ਢਾਬੇ ਸਾਰੇ ਆਪਣੇ ਨੇ।
ਨਹੀਂ, ਕਿਹੜੇ ਢਾਬੇ ਤੇ ਰੋਕਦਾ ਤੂੰ ਜਾ ਕੇ?
ਜਿੱਥੇ ਰੋਟੀ ਮਿਲਦੀ ਹੈ।
ਹੈਂ?
ਜਿੱਥੇ ਰੋਟੀ ਮਿਲਦੀ ਹੈ। ਮੇਰੀ ਫੋਟੋ ਕੌਣ ਬਣਾਏਗਾ ਬਈ? ਮੈਂ ਆਪੇ ਬਣਾਵਾਂ?
ਬਲਵੰਤ।
ਬਲਵੰਤ ਲੈਂਦਾ ਨਹੀਂ ਫੋਟੋ, ਕੈਮਰਾ।
ਓਕੇ।
ਆ ਰਹੀ ਹੈ ਕਿ ਨਹੀਂ? ਬਾਕੀ ਯਾਰ ਮਿੱਤਰ ਸਾਡੇ ਕੁਛ ਮਿਸ ਹੋ ਗਏ, ਕਿਸੇ ਨੂੰ ਕੋਈ ਕੰਮ ਸੀਗਾ, ਕੋਈ ਆਂਹਦੇ ਬਰਸੀ ਸੀ ਦਬਲਾਣ। ਤੇ ਬਾਬਾ ਬੂਟਾ ਸਿੰਘ ਕੋਲ ਵੀ ਟਾਈਮ ਬੜਾ ਘੱਟ ਸੀ, ਧੱਕੇ ਨਾਲ ਰੱਖਿਆ ਹੈ। ਤੇ ਹੁਣ ਸਭ ਤੋਂ ਅੱਗੇ ਖਾਣ ਨੂੰ ਹੋ ਗਏ ਨੇ, ਅਜੇ ਕੋਈ ਖਾ ਨਹੀਂ ਰਿਹਾ, ਸਭ ਤੋਂ ਅੱਗੇ ਬੈਠੇ ਨੇ। ਬਾਬਾ ਜੀ, ਗੁੱਸਾ ਨਹੀਂ ਕਰਨਾ, ਕਰਨਾ ਕਰ ਲਿਓ, ਕੋਈ ਚੱਕਰ ਨਹੀਂ। ਓਕੇ ਬਾਏ ਜੀ, thank you.